ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਸੀ, ਕਨਫਰਮ ਕਰਨ ਲੱਗੇ ਆ ਸੱਜਣੋ। ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਤੇ ਵਲਟੋਹੇ ਨਗਰ ਦੇ ਵਿੱਚੋਂ ਤੁਹਾਨੂੰ ਇਸ ਵੇਲੇ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਨਾਲ ਮਿਲਾਉਣ ਲੱਗੇ ਆ ਤੇ ਜਾਨਵਰ ਜਿਹੜੇ ਭਾਊ ਦੇ ਕੋਲੇ ਇਸ ਵੇਲੇ ਵਿਕਰੀ ਵਾਲੇ ਆ ਸਮਝ ਲਓ, ਉਹਨਾਂ ਦੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਇਸ ਵੇਲੇ ਤੁਹਾਨੂੰ ਪੰਜ ਮੱਝਾਂ ਝੋਟੀਆਂ ਵਲਟੋਹੇ ਨਗਰ ਚੋਂ ਵਿਖਾਉਣੀਆਂ, ਜਿਹਦੇ ਵਿੱਚ ਮੰਨ ਲਓ ਦੋ ਤਾਜ਼ੀਆਂ ਸੂਈਆਂ, ਦੋ ਗੱਭਣਾਂ ਤੇ ਇੱਕ ਆ ਜੂਗੀ ਤੋਕੜ ਗੱਭਣ ਚੈੱਕ ਪਾਸ। ਇਹਦੇ ਲੇਵੇ ਤੇ ਨਾੜਾਂ ਨੂੜਾਂ ਵੇਖੋ ਕਿਵੇਂ ਗੁੰਦੀ ਪਈ ਆ, ਤਾਜ਼ੀ ਸੂਈ ਆ, ਗਿੱਲੇ ਨਾੜੂਏ ਤੇ ਬੱਚੇ ਦੇ ਉਹ ਵੀ ਵਿਖਾਵਾਂਗੇ। ਤੇ ਜਿਹੜੀ ਸੱਜਣੋ ਅੱਜ ਤੋਕੜ ਗੱਭ ਚੈੱਕ ਪਾਸ ਮੈਂ ਭਾਊ ਸੁਖਦੇਵ ਵਲਟੋਹੇ ਵਾਲੇ ਕੋਲੇ ਆਈ ਆ ਨਾ, ਤੇ ਪਤਾ ਹੀ ਨਹੀਂ ਉਹ ਕਿੱਥੇ ਸੰਭੀ ਆ ਤੇ ਕਿੱਥੇ ਕੀ ਗੱਲਾਂ ਹੋਈਆਂ। ਆਹ ਵੇਖੋ ਖੜੀ, ਪੁੱਛੋਂ ਜ਼ਰੂਰ ਲੰਡੀ ਆ। ਭਾਊ ਕਹਿੰਦਾ ਅੱਜ ਹੀ ਆਈ ਆ ਤੇ ਅੱਜ ਹੀ ਆਪਾਂ ਇਹਦੀ ਦੇ ਦਿਆਂਗੇ ਡਿਟੇਲ ਭੈਣਾਂ ਭਰਾਵਾਂ ਨੂੰ। ਵੇਖਿਓ ਮੈਂ ਜਾਤ ਨਸਲ ਚੈੱਕ ਕਰ ਲਓ, ਕਿੰਨਾ ਦੁੱਧ ਵਾਦਾ, ਕਿੰਨੇ ਟਾਈਮ ਦੀ ਇਹ ਮੰਨ ਲਓ ਵੀ ਹੋ ਖਾ ਗਈ ਗੱਭਣ, ਉਹ ਆਪਾਂ ਭਾਊ ਤੋਂ ਪੁੱਛ ਕੇ ਤੁਹਾਡੇ ਨਾਲ ਡਿਟੇਲ ਸਾਂਝੀ ਕਰ ਦਿਆਂਗੇ। ਤੇ ਰਿਕਵੈਸਟ ਬੇਨਤੀ ਹਰ ਵੀਡੀਓ 'ਚ ਰਹਿੰਦੀ ਆ ਕਿ ਜਿਹੜਾ ਪਸ਼ੂ ਵੀ ਆਪਾਂ ਸੱਜਣੋਂ ਖਰੀਦਦੇ ਆ ਉਹਦੀ ਤਸੱਲੀ ਕਰਨਾ ਹੱਕ ਆਪਣਾ, ਕਿਉਂਕਿ ਤੁਸੀਂ ਸੱਜਣੋਂ ਪੈਸੇ ਖਰਚ ਕਰਨੇ। ਇਹ ਕਰਮਾਂ ਵਾਲੇ ਵਗਦੇ ਸਮੁੰਦਰ ਨਹਿਰਾਂ ਜਿਹੜੀਆਂ, ਇਹ ਉਹ ਚੀਜ਼ਾਂ ਹੁੰਦੀਆਂ, ਕਿਉਂਕਿ ਇਹ ਜੇ ਸਿੱਧੀਆਂ ਤੇ ਕਰਮਾਂ ਵਾਲੀਆਂ ਵਾਰੇ ਨਿਆਰੇ ਆ ਤੇ ਬੜਾ ਕੁਛ ਇਹਨਾਂ ਦੇ ਵਿੱਚ ਬਦਲ ਜਾਂਦਾ। ਤੇ ਆਹ ਝੋਟੀ ਦਾ ਕੱਦ ਕਾਠ, ਆਜੋ ਕਰੀਏ ਜਾਣਕਾਰੀ, ਲਈਏ ਡਿਟੇਲ ਭਾਊ ਤੋਂ, ਵੇਖੀਏ ਤੋਰ ਕੇ। ਇਹਦੇ ਥੱਲੇ ਵੀ ਜਦੋਂ ਲੇਵਾ ਭਾਂਡਾ ਤੁਰਦੀ ਮੱਝ ਦੇ ਚੈੱਕ ਕੀਤਾ ਨਾ, ਤੁਹਾਡੀ ਰੂਹ ਖੁਸ਼ ਕਰੂਗੀ। ਲਈਏ ਜਾਣਕਾਰੀ, ਆਜੋ ਭਾਊ ਸੁਖਦੇਵ ਵਲਟੋਹੇ ਵਾਲੇ ਤੋਂ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬੜੀ ਕਿਰਪਾ ਕੁਲਦੀਪ ਸਿੰਘ ਗੁਰੂ ਰਾਮਦਾਸ ਦੀ ਮਿਹਰਾਂ ਉਹਦੀਆਂ ਤੇ।
ਸ਼ੁਕਰ ਆ ਦਾਤਾ ਮਿਹਰ ਕਰੇ, ਹੈਨਾ, ਸਾਰੇ ਭੈਣਾਂ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ, ਹੈਨਾ।
ਸ਼ੁਕਰ ਸ਼ਾ ਸ਼ੁਕਰ ਸ਼ੁਕਰ। ਚੜ੍ਹਦੀ ਕਲਾ ਰੱਖੇ ਸਾ ਜਿਹੜੇ ਆਪਣੀ ਤਰੱਕੀ ਦੇਵੇ,
ਸਾਰੇ ਮਹਾਰਾਜ ਇਹੋ ਜਿਹੀ ਮਿਹਰ ਕਰੇ, ਹੱਸਦੇ ਖੇਡਦੇ ਰਹਿਣ ਜਿਹੜੇ ਇੰਨਾ ਪਿਆਰ ਸਤਿਕਾਰ ਦਿੰਦੇ ਆ ਨਿਮਾਣੀਆਂ ਜਿਹੀਆਂ ਰੂਹਾਂ ਨੂੰ।
ਹਾਂ, ਹੱਸਦੇ ਖੇਡਦੇ ਰਹਿਣ। ਹਾਂ ਹਾਂ।
ਤੇ ਭਾਊ ਜੀ ਆਪਣਾ ਐਡਰੈਸ?
ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਨੰਬਰ ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ ਸਤੱਤਰ ਇੱਕ ਸੌ ਤਿੰਨ ਇਕਹੱਤਰ ਜ਼ੀਰੋ ਛੱਤੀ।
ਐਨ ਮੰਨ ਲਾ ਵੀ ਕੋਕੇ ਜੜੇ ਪਏ ਆ ਤੇ ਪੰਜ ਵਿਖਾਉਣੀਆਂ ਅੱਜ।
ਆਹ ਪੰਜ ਆ ਮਈ ਪਰ ਸਿਰਾ ਜਿਹਨੂੰ ਆਂਦੇ ਸਿਰੇ,
ਹਾਂ, ਆਪਣੀ ਆਪਣੀ ਜਗ੍ਹਾ ਤੇ ਸਾਰੀਆਂ ਹੀ।
ਸਾਰੀਆਂ ਹੀ ਚੰਗੀਆਂ ਕੁਲਦੀਪ।
ਤੇ ਅੱਜ ਫਿਰ ਇੱਕ ਤੋਕੜ ਗੱਭ ਚੈੱਕ ਪਾਸ ਵੀ ਵਿਖਾਵਾਂਗੇ।
ਮੈਂ ਨਾ ਕਿਤੇ ਹੱਥ ਗੱਡੀ ਦਾ ਇੰਜਣ।
ਹਾਂ, ਗੱਡੀ ਦਾ ਇੰਜਣ ਆ ਰੇਲ ਗੱਡੀ ਦਾ, ਤੇ ਟੈਂਪੂ 'ਚ ਤਾਂ ਨਹੀਂ ਜਾਣੀ, ਬਲੈਰੋ ਗੱਡੀ 'ਚ ਜਾਣੀ ਆ।
ਹਾਂ, ਨਹੀਂ ਨਹੀਂ, ਬਲੈਰੋ ਗੱਡੀ। ਹਾਂ, ਇੱਕੋ ਹੀ ਜਾਣੀ ਟੇਢੀ ਕਰਕੇ।
ਹਾਂ, ਟੇਢੀ ਕਰਕੇ ਬੜੀ ਵੱਡੀ ਆ ਉਹ ਖੜੀ ਸਾਹਮਣੇ ਜਿਹੜੀ ਨਜ਼ਰ ਆਉਂਦੀ ਆ। ਤੇ ਭਾਊ ਜੀ ਜੇ ਸ਼ੁਰੂ ਕਰੀਏ ਆਪਾਂ, ਆਹ ਝੋਟੀ ਆਪਣੀ ਸੂਆ ਕਿਹੜਾ?
ਇਹ ਦੋ ਦੰਦ ਦੇ ਕੱਟੀ ਕੁਲਦੀਪ ਸਿੰਘ, ਪਹਿਲਾ ਸੂਆ।
ਓਕੇ, ਮੂੰਹ ਦੋਂਦੀ ਤੇ ਸੂਆ ਪਹਿਲਾ, ਮਗਰ ਵੀ ਕੱਟੀ।
ਹਾਂ, ਪਹਿਲਾ ਸੂਆ, ਮਗਰ ਵੀ ਕੱਟੀ
ਕਿਆ ਬਾਤ ਆ, ਬੜੀ ਸੋਹਣੀ।
ਤੇ ਕੱਟੀ ਕੁੱਟੀ ਦੇ ਬੜੀ ਸਹਿਮਤ ਚੋਣ ਤਾਂ ਦੀ ਮੈਨੂੰ ਹੀ ਲੱਗਾ।
ਓਕੇ, ਥਣ ਬੜਾ ਲੱਗਾ ਹਨਾ।
ਹਾਂ, ਬਹੁਤ ਚੰਗੀ। ਇਹਦੀ ਤੀਜੀ ਚਵਾਈ ਸਵੇਰ ਦੀ ਹੋ ਗਈ ਜੀ ਕੁਲਦੀਪ ਸਿੰਘ।
ਓਕੇ, ਅੱਛਾ ਠੀਕ ਆ।
ਤੇ ਆਪਾਂ ਅੱਜ ਹੀ ਲਈ ਆ ਤੇ ਉਹਨਾਂ ਚੋਈ ਮੁੜ ਕੇ ਆਪਾਂ ਚੋਈ ਫੇਰ ਇੱਥੇ ਅਸੀਂ ਧਾਰਾ ਧੂਰਾ ਮਾਰਦੇ ਰਹੇ।
ਹਾਂ, ਓਕੇ, ਤਿੰਨ ਚਵਾਈਆਂ ਹੋ ਗਈਆਂ ਤੇ
ਆਹ ਤੇ ਚਵਾਈਆਂ ਹਿਸਾਬ ਨਾਲ ਹੋ ਗਈਆਂ। ਦਸ ਕਿਲੋ ਬੌਲਾ ਝੋਟੀ ਜਿਹੜਾ ਮਰਜ਼ੀ ਬੰਦਾ ਮੰਨ ਕੇ ਲੈ।
ਓਕੇ ਰਿਪੋਰਟ ਜਾਵਾਂ। ਮਗਰ ਵੀ ਕੱਟੀ, ਆਪ ਵੀ ਕੱਟੀ, ਕੱਦ ਕੁੱਦ ਬਹੁਤ ਆ ਹਨਾ ਝੋਟੀ ਦਾ।
ਹਾਂ, ਆਪ ਵੀ ਕੱਟ ਕੱਦ ਬੜਾ ਸਿੰਗੀ ਵੇਖ ਲੋਕੀ ਨੇ ਬੜੇ ਭੈਣਾਂ ਭਰਾਵਾਂ ਦੇ ਫੋਨ ਆਉਂਦੇ, ਦੋਂਦੀਆਂ ਚੌਕੀਆਂ ਮਹਾਂ ਜੇ ਵੱਜ ਗਈਆਂ ਤੇ ਲਿਆਵਾਂਗੇ।
ਓਕੇ ਠੀਕ ਆ, ਫਿਰ ਲਿਆਂਦੀ ਦੋਂਦੀ ਕੱਢ ਕੇ, ਕੱਟੀ ਚੰਗੀ ਆ।
ਆਹ ਵੇਖ
ਕੱਟੀ ਦਾ ਹਰਿਆਣਾ ਹਰਿਆਣਾ ਕਰਦੀ ਆ।
ਹਰਿਆਣੇ ਦਾ ਕੀ ਕੁਲਦੀਪ ਸਿੰਘ, ਨਸਲ ਕਿਸ ਚੰਗੀ ਦੀ, ਚੋਣ ਚਾਨ ਬੜੀ ਫੇਟਿਆ ਕੱਟੀ।
ਹਾਂ, ਨਹੀਂ ਚੰਗੀ ਆ, ਪੈਠ ਪੁੜੇ ਦੀ ਬੜੀ ਚੰਗੀ ਆ, ਵਾਕਿਆ ਕੋਈ ਸ਼ੱਕ ਨਹੀਂ।
ਆਹ ਕੱਦ ਵੇਖ
ਕੱਦ ਵਾਕਿਆ ਕੋਈ ਸ਼ੱਕ ਨਹੀਂ, ਤੇਰੇ ਮੋਢੇ ਤੇ ਆਉਂਦੀ ਆ ਹਜੇ ਦੋ ਦੰਦ ਆ ਹਨਾ, ਤੇ ਆਉਂਦੇ ਸੂਏ ਨੂੰ ਤਾਂ ਫਿਰ
ਆ ਆਉਂਦੀ। ਹਾਂ, ਢਾਈਏ ਢਾਈਏ ਕਰ ਦੂਗੀ।
ਬੜੀ ਮੈਂ ਤਿਆਰ ਹੋ ਜੂਗੀ ਹਨਾ।
ਆ ਬੱਚਾ ਲਾ ਦੇਣੇ, ਲਾ ਦੇ ਦੋ ਕੁ ਧਾਰਾਂ ਮਰਾ ਕੇ ਭਾਈ।
ਅੱਛਾ ਛੱਡ ਮਰਾਦ ਕੇ ਪਹਿਲਾਂ ਨਾ ਇਹਦੇ ਨਾਲ ਬੜਾ ਵਾਧਾ ਹੀ ਵਾਕਿਆ ਹੀ ਕੋਈ ਨਹੀਂ, ਭਾਵੇਂ ਦੂਜੇ ਤੀਜੇ ਵੀ ਹੋਵੇ, ਕਰਾ ਦੇਣੀਆਂ ਚਾਹੀਦੀਆਂ ਤਸੱਲੀਆਂ ਥੋੜੀਆਂ ਬਹੁਤੀਆਂ।
ਹਾਂ ਹਾਂ, ਪਹਿਲਾਂ ਦਾ ਹੀ ਹੁੰਦਾ। ਹਾਂ, ਫਿਰ ਅਗਲਾ ਨਾ ਦੂਰੋਂ ਖਪਦਾ ਹੁੰਦਾ।
ਹਾਂ, ਤੇ ਉਹ ਆ ਕੇ ਇਹ ਬੱਚਾ ਨਾ ਲਵੇ।
ਆ ਬੱਚਾ ਨਾ ਲੱਗ ਸਵਾਦ ਜਿਹਾ ਨਹੀਂ।
ਲਓ ਵੀ ਸੱਜਣੋ, ਕਰ ਲੋ ਚੈੱਕ। ਨਹੀਂ ਓਕੇ ਰਿਪੋਰਟ ਆ ਹਨਾ,
ਮੈਂ ਨਾ ਕਿਤੇ ਗੱਲਾਂ ਹੀ ਪਰੇ ਕੁਲਦੀਪ ਸਿੰਘ।
ਐਡੀ ਕੱਟੀ ਚੰਗੀ ਹੈ।
ਹਾਂ,
ਤੇ ਆ ਵੀ ਮਨ ਕਰਮਾਂ ਵਾਲੀ ਹਨਾ, ਲੇਵੇ ਦੀਆਂ ਤਾਂ ਧੁੱਕੀਆਂ ਮੇਲ ਦੂ ਆ ਮੱਝ ਸੂਣ ਵਾਲੀ,
ਅਜੇ ਤਾਂ ਅੱਠ ਦਿਨ ਗਿਣਤੀ ਦੇ ਰਹਿੰਦੇ ਕੁਲਦੀਪ ਸਿੰਘ।
ਇਹਦੇ ਆ ਹਫਤਾ ਪਿਆ।
ਹਾਂ
ਓਕੇ ਭਾਊ ਜੀ ਓਕੇ। ਲਓ ਵੀ ਸੱਜਣੋ, ਕੱਟੀ ਚੱਟੀ ਜਾਂਦੀ ਆ ਤੁਹਾਡੇ ਸਾਹਮਣੇ ਕੈਮਰੇ ਤੇ ਕਰਤੀ ਮੱਝ ਆਪਾਂ, ਝੋਟੀ ਦੋ ਦੰਦ।
ਹਾਂ,
ਤੇ ਭਾਊ ਸੂਈ ਕਦੋਂ ਆ ਤਾਂ ਆਪਾਂ ਦੱਸਿਆ ਹੀ ਨਹੀਂ।
ਇਹ ਤੀਜਾ ਦਿਨ ਹੈ ਸੂਈ।
ਤੇ ਜਦਨ ਬੌਲੇ ਜੀ ਤੁਰੀ ਫਿਰਦੀ ਨਾੜੂਆ ਨਾਲ ਆ,
ਬੌਲੇ ਦੀ ਦਸ ਕਿਲੋ ਦੁੱਧ ਤੋਂ ਬੌਲੇ ਤੋਂ ਸਟਾਰਟ ਹੋਈ ਪਹਿਲਾਂ।
ਨਾੜੂਆ ਨਾਲ ਆ।
ਅੱਜ ਦੇਖੋ ਨਾਲੂਆ ਨਾ
ਹਾਂ ਓਕੇ,
ਵੇ ਆ ਗਈ ਕੁਲਦੀਪ ਸਿੰਘ।
ਨਹੀਂ ਠੋਕ ਗਈ ਫਿਰ ਵੀ ਕਰਮਾਂ ਵਾਲੀ ਹਨਾ,
ਨਹੀਂ, ਬੜੀ ਚੀਜ਼ ਆ ਗਈ, ਗਹਿਣਾ ਗਹਿਣਾ।
ਗਹਿਣਾ ਕੱਟੀ ਹੈ।
ਲਓ ਵੀ ਤੁਹਾਡਾ ਵੀਰ ਵੀ ਬਹਿ ਗਿਆ ਲੈ ਕੇ ਕੈਮਰਾ ਤੇ ਚਵਾਈ ਤੁਹਾਨੂੰ ਭਾਊ ਕਰਕੇ ਵਿਖਾਉਂਦਾ। ਆਹ ਕੱਟੀ ਦੋ ਦੰਦ ਦੀ ਚਵਾਈ ਆ ਭਾਊ, ਹਨਾ?
ਹਾਂ,
ਨਹੀਂ ਠੀਕ ਆ ਜੱਟਾ, ਜਿਉਂਦੀ ਰਵੇ ਕਰਮਾਂ ਵਾਲੀ।
ਜਿਹੜਾ ਲੈ ਗਿਆ ਪਊ ਨਹੀਂ ਕਹੂ।
ਕਿਹੜੇ ਘਰ ਇਹਦਾ ਨੀਰ ਲਿਖਿਆ ਹਨਾ, ਤੇ ਕਿਹੜੇ ਭੈਣ ਭਰਾ ਨੇ ਇਹਦਾ ਦੁੱਧ ਪੀਣਾ।
ਹਾਂ,
ਆ ਵੇਖੋ। ਤੇ ਹੁਣ ਆ ਜਾਈਏ ਆਪਾਂ ਇਹਦੇ ਮੁੱਲ ਤੇ,
ਮੁੱਲ ਕੁਲਦੀਪ ਸਾਹਿਬ ਲੋਕਾਂ ਦਾ ਤਾਂ ਕਰਨਾ ਹੀ ਨਹੀਂ, ਡੇਢ ਇੱਕ ਪੈਂਤੀ ਨਾ, ਇੱਕ ਪੰਦਰਾਂ ਦੀ ਹਾਂ ਨਾ ਕੱਟੀ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ।
ਆ
ਤੇ ਮਾੜਾ ਮੋਟ ਪਿਆਰ ਮੁਹੱਬਤ ਕਰ ਹੀ ਦਿੰਦਾ ਉਹਨਾਂ ਤੂੰ, ਕਰ ਦਿੰਦਾ ਉਹਨਾਂ ਹਨਾ।
ਫੇਰ ਹੋਊਗਾ ਫੇਰ ਹਾਂ ਕਰ ਦਾਂਗੇ ਕਿ ਉਹ ਥੋੜਾ ਨਹੀਂ।
ਹਾਂ ਲੈ ਵਾਕਿਆ ਯਾਰ,
ਇੱਕ ਬਾਰਾਂ ਦੀ, ਇੱਕ ਬਾਰਾਂ ਦੀ ਤੇ ਇਹਦੋਂ ਹੁਣ ਪੰਜ ਸੌ ਛੋੜ ਹੀ ਆ।
ਬਸ ਨਹੀਂ ਠੀਕ ਆ।
ਕੋਈ ਇਹ ਚ ਮੁੱਲ ਜ਼ਿਆਦਾ ਤਾਂ ਨਹੀਂ ਕੁਲਦੀਪ ਸਿੰਘ ਝੋਟੀ ਦਾ?
ਨਹੀਂ ਯਾਰ, ਕੱਟੀ ਵੀ ਕੱਟੀ ਚੀਜ਼ ਆ ਕੋਈ, ਇਹੋ ਜਿਹੀ ਕੱਟੀਆਂ ਕਿੱਥੇ ਧਰੀਆਂ ਪਈਆਂ।
ਕੱਟੀ ਕੱਟੀ ਆ ਕੱਟੀ। ਹਾਂ,
ਇੱਕ ਬਾਰਾਂ ਦੀ ਮਗਰ ਵੀ ਕੱਟੀ, ਤਾਜੀ ਗਿੱਲੀ ਸੂਈ ਝੋਟੀ ਯਾਰ।
ਮਗਰ ਵੀ ਕੱਟੀ, ਜਿਸ ਤਰ੍ਹਾਂ ਮਰਜੀ ਬਹਿ ਜਾਓ ਥੱਲੇ, ਕਿਤੇ ਪਰਵਾਹ ਹੀ ਨਹੀਂ ਕੱਟੀ ਨੂੰ।
ਨਾ ਭਾਊ ਕੋਈ ਚੱਕਰ ਹੀ ਨਹੀਂ ਯਾਰ, ਕਰਮਾਂ ਵਾਲੀ ਜਿਉਂਦੀ ਰਵੇ ਹਨਾ।
ਲੈ ਹੈ
ਨਹੀਂ ਠੀਕ ਆ ਭਾਊ, ਕੋਈ ਸ਼ੱਕ ਨਹੀਂ,
ਵੇਖ ਲਾ ਲੈ।
ਜਿਉਂਦੀ ਰਵੇ। ਤੇ ਆ ਲਿਆ ਹਾਂ ਕੱਢ ਕੇ ਨਗੀਨਾ ਸੂਆ ਕਿਹੜਾ
ਇਹ ਦੂਜਾ ਸੂਆ ਕੁਲਦੀਪ ਸਿੰਘ।
ਕੱਢੀ ਕਿਰਾ, ਇੱਕ ਕੈਪ ਜਿਹਾ ਲਵਾ ਗਈ ਕਿਤੇ ਹਨਾ।
ਆਹੋ, ਉਹ ਨਾ ਕਿਤੇ
ਤੇ ਪਰ ਮੈਂ ਦੁੱਧ ਬੜੇ ਵਾਲੀ ਹੂੰ।
ਬੜੇ ਵਾਲੀ। ਇਹ ਦੂਜਾ ਸੂਆ, ਛੇ ਦੰਦ ਕੱਟੀ ਆ।
ਓਕੇ, ਸੂਆ ਦੂਜਾ ਤੇ ਛਿੱਗੀ, ਤੇ ਦਿਨ ਹਫਤਾ ਪਿਆ ਜੇ
ਹਾਂ, ਠੀਕ ਹਜੇ ਹਫਤਾ ਗਿਣਤੀ ਚ ਪਿਆ, ਉੱਤੇ ਵੀ ਦਿਨ ਇੱਕ ਦੋ ਲੈ ਜੂ।
ਦਸ,
ਸ਼ਾਇਦ ਆਉਂਦਾ ਕੁਲਦੀਪ ਸਿੰਘ ਚੌਂ ਥਣਾ ਚੋਂ ਸੰਘਣਾ
ਹਜੇ ਦਸ ਦਿਨ ਹੀ ਮੰਨ ਲਈਏ।
ਆਹ ਭਾਲਾ ਹੀ ਗਈ ਅਜੇ।
ਓਕੇ, ਕਿਆ ਬਾਤ ਆ।
ਕੁਲਦੀਪ ਸਿੰਘ ਗਰੰਟੀ ਤਾਂ ਨਹੀਂ ਆਪਾਂ ਦੇਣੀ, ਪਰ ਝੋਟੀ ਸੋਲਾਂ ਕਿਲੋ ਸਤਾਰਾਂ ਕਿਲੋ ਦੁੱਧ ਦੇਊਗੀ।
ਹਾਂ ਓਕੇ,
ਹਾਂ,
ਇੰਨੀ ਖਬਰਦਾਰ ਆ।
ਆਪਾਂ ਨੂੰ ਦੀਦੀ ਆ, ਆਪਾਂ ਨਿਆਣੇ ਦੀ।
ਹਾਂ ਤੇ ਪਹਿਲਨ ਦੇ ਦੁੱਧ
ਪਹਿਲਾਂ ਨੇ ਦੁੱਧ ਚੌਦਾਂ ਕਿਲੋ ਦਿੱਤਾ।
ਠੀਕ ਆ, ਦੇ ਦੂਗੀ ਐਤਕੀ ਪੰਦਰਾਂ ਖੁੱਲਾ
ਹਾਂ, ਖੁੱਲਾ ਪੰਦਰਾਂ ਸੋਲਾਂ ਦੇ।
ਦੇ ਦੂਗੀ।
ਹਾਂ,
ਤੇ ਥਣਾ ਲੋ ਭਾਰ ਲੋਕ ਕੇ ਜਮਾ।
ਉਹ ਆਪਣੀ ਗਰੰਟੀ ਹੈ।
ਇਹਦਾ ਫਿਰ ਰੇਟ
ਇਹਦਾ ਕੁਲਦੀਪ ਸਿੰਘ ਇਹਦਾ ਵੀ ਨਹੀਂ ਇੱਕ ਪੰਦਰਾਂ ਹੀ,
ਇੱਕ ਲੱਖ ਤੇ ਪੰਦਰਾਂ ਹਜ਼ਾਰ,
ਇਹਦਾ ਪੰਜ ਹਜ਼ਾਰ ਕਰਗੇ ਮਾਨ।
ਇੱਕ ਦਸ
ਇਹ ਇੱਕ ਦਸ ਦੀ ਜਿਹੜੀ ਫੜ ਲਓ ਫੜ ਲਓ ਉਹਦੀ
ਹੋਰ ਕਰ ਥੋੜਾ ਜਿਹਾ ਬੇਮਲੂਮਾ ਜਿਹਾ ਕਰ, ਅੱਜ ਵੇਖੀ ਜਾਊ।
ਹੈ।
ਬੜੇ ਕਹਿੰਦੇ ਪਿਆਰ ਬਹੁਤ ਆ ਤੁਹਾਡਾ, ਮਾੜਾ ਵੀ ਕਈ ਬੋਲੀ ਜਾਂਦੇ ਆ, ਬੋਲੀ ਜਾਣ, ਉਹਨਾਂ ਨੂੰ ਵੀ ਪ੍ਰਮਾਤਮਾ ਚੜ੍ਹਦੀ ਕਲਾ, ਪਰ ਆਪਣਾ ਦਿਲ ਮਿਲਿਆ।
ਇੱਕ ਅੱਠ ਦੀ ਹੋ ਗਈ, ਇੱਕ ਅੱਠ ਦੀ ਹੋ ਗਈ, ਪਰ ਨਹੀਂ ਆਪਣੇ ਨਾਲ ਆ
ਹਾਸਾ ਖੇਡਾ ਵੀ ਸਾਲਾ ਉੱਥੇ ਹੀ ਹੁੰਦਾ ਜਿੱਥੇ ਦਿਲ ਮਿਲਿਆ ਹੋਵੇ।
ਦਿਲ ਮਿਲਿਆ ਵੇ।
ਭਾਊ ਥੋੜਾ ਜਿਹਾ ਕਰ ਲੈਸ ਜਾਨ ਤੇ ਬੜਾ ਧੰਨਵਾਦ ਤੇਰਾ, ਮਾਲਕ ਹੋਰ ਦੇਵੇ।
ਇੱਕ ਅੱਠ ਦੀ ਕੁਲਦੀਪ ਸਿੰਘ ਆਏ ਆ। ਵੇਖ ਝੋਟੀ ਜਿਹੜਾ ਲੈ ਗਿਆ ਗੋਣ, ਹਾਂ ਗੋਣੀ ਗਾਉ।
ਨਹੀਂ ਠੀਕ, ਕੋਈ ਮਾੜੀ ਨਹੀਂ। ਇੱਕ ਅੱਠ ਦੀ ਵੇਖੋ ਸੱਜਣੋ, ਅਮਰੀਕਨ ਗਾਂ ਇਹੋ ਜਿਹਾ ਲੇਵਾ ਚੱਕੀ ਫਿਰਦੀ ਹੈ। ਤੇ ਆਹ ਇਹਦੇ ਵੀ ਲੇਵੇ ਤੋਂ ਨਾੜਾਂ ਨੂੜਾਂ ਬੜੀਆਂ ਚੰਗੀਆਂ।
ਬੜੀ ਚੰਗੀ ਕੁਲਦੀਪ ਸਿੰਘ ਮੈਂ ਕਿਤੇ ਚੋਣ ਅੱਠ ਨੌ ਕਿਲੋ ਬੌਲਾ ਚਵੇ ਹੈ।
ਅੱਛਾ, ਇਹਨੂੰ ਵੀ ਬੱਚਾ ਲਾ ਵੇਖੀ ਜੂ ਅੱਜ, ਲਾ ਬੱਚਾ ਛੱਡ ਲੈ ਕੇ ਵਾਹਿਗੁਰੂ ਦਾ ਨਾਂ।
ਮੱਛੀ ਮੋਟਰ ਵਰਗੀ ਹੋਊਗੀ ਹਨਾ ਇਹ।
ਆਈ
ਨਹੀਂ ਭਾਊ ਚਵਾਈ ਥਣ ਹਨਾ।
ਐ
ਇਹ ਇਹ ਕਿੰਨੇ ਦਿਨਾਂ ਦੀ ਸੂਈ? ਗਿੱਲਾ ਨਾੜੂ ਇਹਦੇ ਕੋਲੇ ਤੇ ਹਜੇ ਰਾਤ ਦੀ ਸੂਈ।
ਇਹ ਰਾਤ ਦੀ
ਮੈਂ ਗਿੱਲੇ ਬੌਲੇ ਚ
ਆ ਅੱਠ ਨੌ ਕਿਲੋ ਬੌਲਾ ਕੱਢਿਆ ਇਹਦੇ ਥੱਲਿਓਂ।
ਦੋਵੇਂ ਪਾਸੇ ਲੇਵਾ ਨਾੜਾ ਨਾ ਇਹਦਾ ਭਰਿਆ।
ਕੁਲਦੀਪ ਸਿੰਘ ਘਰ ਵਾਲੇ ਨੇ ਇਹ ਗਰੰਟੀ ਦਿੱਤੀ, ਆਪਾਂ ਨਹੀਂ ਕਿਸੇ ਨੂੰ ਦਿੰਦੇ।
ਹਾਂ
ਉਹਨੇ ਮੇਰੀ ਮੈਂ ਸੋਲਾਂ ਕਿਲੋ ਦੁੱਧ ਚਵਾਉਂਦੀ ਆ, ਪਰ ਜਿੱਡੀ ਮੈਂ ਦੀ ਕਰਤੂਤ ਆ ਨਾ ਵੇਖ ਚਵਾਈ ਹੈਂ, ਮੈਂ ਇਹਨੂੰ ਸੋਲਾਂ ਕਿਲੋ ਦੁੱਧ ਆਂਦਾ ਵੀ ਕੀ ਆ।
ਓਕੇ, ਹਾਂ ਆਂਦਾ ਕੁਛ ਨਹੀਂ ਹਨਾ।
ਇੱਧਰ ਵੇਖ ਕੱਟੀ ਮਗਰ ਵੀ
ਤੇ ਮਗਰ ਬੱਚਾ ਕੱਟੀ, ਕਿਆ ਬਾਤ, ਜਿਉਂਦੀ ਰਵੇ। ਸੂਆ ਤੀਜਾ
ਸੁਬਾ ਤੀਜਾ। ਫਿਰ ਇੱਕ ਹੋਰ ਗੱਲ ਹੀ, ਇਹ ਦੋ ਮਹੀਨੇ ਮੈਂ ਆਪ ਛੱਡੀ ਬੰਦੇ ਨੇ,
ਲਿਆਈ ਕੱਢ ਕੇ। ਹੂੰ ਤੇ ਹੈ ਵੀ ਨਸਲ ਆ।
ਨੀਲੀ ਰਾਵੀ ਚ ਆਉਂਦੀ ਹੈ। ਅੱਖ ਵੇਖ ਕਿੱਡੀ ਵਧੀਆ
ਹਾਂ ਹੈ, ਅੱਖ ਚੱਟੀ ਮਨਕਣੀ।
ਹਾਂ,
ਤੀਜਾ ਸੂਆ ਤੇ ਧਾਰਾਂ ਤੁਹਾਨੂੰ ਮੈਂ ਚੈੱਕ ਕਰਾਤੀਆਂ, ਕੱਟੀ ਲਾਤੀ, ਵੇਖਿਓ ਕਿਆ ਬਾਤ।
ਅੱਖ ਵੇ
ਵਾਕਈ ਭਾਊ ਹਨਾ, ਮੈਂ ਚੰਗੀ ਆ, ਦੁੱਧ ਦੇਊਗੀ ਕੋਈ ਸ਼ੱਕ ਨਹੀਂ। ਕੱਟੀ ਤੇ ਤਾਂ ਜਾਂਦੀ ਉੱਡ ਉੱਡ।
ਤੇ ਉਹ ਬੱਚੇ ਦਾ ਬੜਾ ਕਰਦੀ ਸੀਲ ਬੜੀ।
ਹਾਂ ਚੰਗ, ਠੀਕ ਆ ਠੀਕ ਆ ਠੀਕ।
ਮੈਂ ਕੁਲਦੀਪ ਸਿੰਘ
ਇਹਦਾ ਫਿਰ ਰੇਟ ਕੀ ਰੱਖੀਏ?
ਇਹਦਾ ਰੇਟ ਉੱਠ ਦਾ ਪਚਾਨਵੇਂ ਦੀ ਕੁਲਦੀਪ ਸਿੰਘ ਆਣਾ ਹੀ ਪਚਾਨਵੇਂ ਦੀ ਹਾਂ ਕਰਾਂਗੇ
ਨੱਬੇ ਤੇ ਪੰਜ। ਓਕੇ ਰਿਪੋਰਟ, ਉਹਦੇ ਚ ਛੋਟ ਛੱਪਾ ਕਰ ਦਈਏ। ਲਓ ਵੀ ਸੱਜਣੋ, ਕਰ ਲਓ ਚੈੱਕ ਇੱਥੋਂ। ਆਹ ਚੀਜ਼ ਪਚਾਨਵੇਂ ਪਚਾ
ਪਚਾਨਵੇਂ ਦੀ, ਪੰਦਰਾਂ ਕਿਲੋ ਮੈਂ ਦੁੱਧ ਚਵਾ ਦੂੰ ਕੁਲਦੀਪ ਸਿੰਘ।
ਸੂਲ ਨਾਲੇ ਵਾਲਾ ਆਇਆ ਹਨਾ, ਬਹੁਤ ਚੰਗੀ।
ਆ ਅਜੇ ਮੈਂ ਚੋਈ ਆ ਨਾ ਨਾ ਆ ਤੜਕੇ ਦੀ ਮੈਂ ਸੂਈ ਆ,
ਨਾਲੇ ਹਜੇ ਪੁੜੇ ਵੀ ਨਹੀਂ ਚੱਕੇ ਹਨਾ, ਵਾਕਈ ਕੋਈ ਸ਼ੱਕ ਨਹੀਂ, ਚੰਗੀ ਆ, ਗਿੱਲੀ ਤਾਜੀ ਸੂਈ, ਮਗਰ ਵੀ ਕੱਟੀ।
ਤਾਜੀ ਸੀ ਮਗਰ ਕੱਟੀ
ਤੇ ਇਹਦਾ ਲੇਵਾ ਗਾਂਹ ਨੂੰ ਵੇਖੋ ਕਿੱਡੇ ਟਿਕਾਣੇ ਤੇ ਖੜੀ ਆ। ਇਹ ਇੱਕ ਅੱਠ ਦੀ ਕਹਿ ਆਪਾਂ।
ਇੱਕ ਅੱਠ ਦੀ।
ਵੇਖੋ ਵਿਰਲਾਂ ਲੱਗੀਆਂ ਚਾ
ਇਹ ਤੋਂ ਨਹੀਂ ਕੁਲਦੀਪ ਸਿੰਘ ਕਿਸੇ ਮੁਕਰਨ ਦੇਣਾ।
ਚਾਰ।
ਜਦੋਂ ਇੱਕ ਅੱਠ ਆਖਿਆ ਨਾ ਆਪਾਂ, ਇਹ ਅੱਠ ਦੀ ਲੋਕਾਂ ਲੈਣੀ ਹੈ, ਇਹ ਨੌ ਦੀ ਨਹੀਂ ਕਿਸੇ ਲੈਣੀ।
ਹਾਂ ਵਾ ਵਾਕਿਆ ਕੋਈ ਸ਼ੱਕ ਨਹੀਂ, ਕਰਮਾਂ ਵਾਲੀ ਜਿਉਂਦੀ ਰਵੇ, ਬੜੀ ਚੰਗੀ ਕੱਟੀ ਆ। ਤੇ ਪਰਲੀ ਮੈਂ ਕਹਤੀ ਪਚਾਨਵੇਂ ਦੀ,
ਉਹ ਪਚਾਨਵੇਂ ਦੀ, ਉਹ ਚ ਵੀ ਹਜ਼ਾਰ ਮਾਨ ਕਰਾਂਗੇ।
ਉਹ ਚੋਂ ਵੀ ਆਏ ਦਾ ਭੈਣ ਭਰਾ ਦਾ ਮਾਨ ਤਾਨ। ਤੇ ਆਹ ਝੋਟੀ ਆਪਣੀ
ਇਹ ਦੂਜਾ ਸੂਆ ਕੁਲਦੀਪ ਸਿੰਘ ਦਿਨ ਦਸ ਲੈਂਦੀ ਹੈ ਜੀ।
ਦਸ ਦਿਨ ਲੈਂਦੀ ਆ, ਦੂਜਾ ਸੂਆ।
ਆ
ਓਕੇ, ਤੋਰ ਕਰਾ ਦਈਏ ਚੈੱਕ। ਥਣਾਂ ਦੇ ਭਾਰ ਦੀ ਗਾਰੰਟੀ,
ਇਹਦੀ ਥਣਾਂ ਦੀ ਤੇ ਭਾਰ ਦੀ ਗਰੰਟੀ ਆ
ਥਣ ਤਾਂ ਅਗਲੇ ਨੇ ਟੱਪ ਲੈਣੇ ਆ ਕੇ।
ਯਾਰ, ਆ ਤਿੱਪੇ ਨਾ ਤਿੱਪੇ ਆਪਣੀ ਗਰੰਟੀ ਹੋਊਗੀ।
ਓਕੇ ਸੱਜਣੋ, ਕਰਿਓ ਚੈੱਕ ਤੋਰ, ਕੱਦ ਕਾਠ, ਵੇਲ ਭਲੀ ਸੰਭੀ, ਨਿੱਗਰ ਝੋਟੀ, ਕੀ ਕਹਿਣੇ।
ਵੇਖੋ ਹੈ ਨਾ ਕਿਆ ਬਾਤ। ਤੇ ਇਹਦਾ ਸ਼ਾਹ ਜੀ
ਇਹਦਾ ਇੱਕ ਪੰਜ ਕੁਲਦੀਪ ਸਿੰਘ।
ਇਹਦੀ ਡਿਮਾਂਡ ਇੱਕ ਪੰਜ, ਪਿਆਰ ਮੁਹੱਬਤ।
ਆ ਇੱਕ ਹਜ਼ਾਰ ਦਾ ਇਹਦਾ ਕਰਾਂਗੇ।
ਤੇ ਲਓ ਵੀ ਸੱਜਣੋ, ਹਜ਼ਾਰ ਮਾਨ ਇਹਦੇ ਚੋਂ।
ਹਾਂ,
ਤੇ ਅੱਗੇ ਜਿਹੜੀ ਚੀਜ਼ ਆ ਗਈ ਤੇ ਉਹਦਾ ਕੀ ਹੁਣ ਹਿਸਾਬ ਕਿਤਾਬ ਰਹੂਗਾ, ਉਹਦਾ ਵੀ ਲੈਨੇ ਲੇਖਾ ਜੋਖਾ।
ਇਹ ਕੁਲਦੀਪ ਸਿੰਘ ਸੱਜਰ ਸੂਈ ਮੈਂ ਨੇ ਚੌਵੀ ਲੀਟਰ ਦਾ ਰਿਕਾਰਡ ਆ ਮੈਂ
ਕਿਆ ਬਾਤ ਆ।
ਹੈ।
ਹਾਂ
ਹੁਣ ਇਹ ਮੈਂ ਤਿੰਨਾਂ ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ, ਸੱਤ ਅੱਠ ਕਿਲੋ ਅੱਠ ਕਿਲੋ ਹੀ ਦੁੱਧ ਹੋਊਗਾ ਇਹਦੇ ਥੱਲੇ।
ਓਕੇ, ਵੀ ਮੰਨ ਲਾ ਵੀ ਸਮਾਂ ਪੈ ਗਿਆ ਹੋਊਗਾ ਕਿਤੇ ਖਾਲੀ ਖੁੱਲੀ ਨਿਕਲ ਗਈ ਜਾਂ ਕਿਵੇਂ ਹਨਾ ਵੀ।
ਹਾਂ ਹਾਂ, ਖਾਲੀ ਖੁੱਲੀ
ਤੇ ਹੁਣ ਇਹ ਸਾਢੇ ਤਿੰਨਾਂ ਦੀ ਗੱਭਣ ਚੈੱਕ ਪਾਸ ਆਪਣੀ ਕਰਾਈ ਅਗਲਾ ਕਰਾ ਕੇ ਲੈ ਜੇ।
ਚੈੱਕ ਪਾਸ ਆ, ਅਗਲਾ ਕਰਾ ਕੇ ਲੈ ਜੇ, ਆਪਣੀ ਕਰਾਈ ਆ।
ਠੀਕ ਆ।
ਹਾਂ,
ਤੇ ਤੋਰ ਕਰਾ ਦਈਏ ਮਾੜੀ ਜੀ ਚੈੱਕ, ਫੇਰ ਵੀ ਗੈਸ ਜਿਹਾ ਲੱਗ ਜੂ। ਤੇ ਸੂਆ ਤੀਜੇ ਲਈ ਗੱਭਣ ਹੋਊ।
ਤੋਰ ਤਾਂ ਕਰਾ ਸੂਆ ਤੀਜਾ।
ਓਕੇ। ਤੇ ਭਾਊ ਦੇ ਕੱਦ ਤੋਂ ਅੰਦਾਜ਼ਾ ਲਾ ਲਿਓ ਓਏ ਸੱਜਣੋ, ਵੇਖਿਓ ਹੈ ਨਾ ਹਾਥੀ ਜੱਡੀ ਕਿਆ।
ਫਿਰ ਇਹ ਨਹੀਂ ਕੁਲਦੀਪ ਸਿੰਘ ਕਿੱਡੀ ਮੈਂ ਆ ਦੇ ਵੇਖ ਲੈ, ਜਿੱਥੇ ਮਰਜ਼ੀ ਖਿਲਾਰ ਦੇ ਨੂੰ ਪਰਵਾਹ ਹੀ ਕੋਈ ਨਹੀਂ ਤੇ
ਹਾਂਜੀ, ਜਾਤਕ ਨਸਲ ਵਾਲੀ ਆ।
ਪੂਛ ਮਾਰ ਗਈ ਮੈਂ ਇਹਨੂੰ।
ਹਾਂ ਨਹੀਂ ਵਾਕਿਆ ਹੀ ਭਾਊ ਮੈਂ ਮੈਂ ਹੀ ਆ ਹਨਾ, ਹਾਥੀ ਦਾ ਬੱਚਾ ਹੀ ਆ।
ਹਾਂ, ਹਾਥੀ ਦਾ ਬੱਚਾ ਹੀ
ਬੜੀ ਤਗੜੀ ਜੇ ਸੱਜਣੋ, ਸਾਢੇ ਤਿੰਨਾਂ ਦੀ ਗੱਭਣ ਚੈੱਕ ਪਾਸ। ਕਿਆ ਬਾਤਾਂ। ਤੇ ਚੋਣ ਵੀ ਆਂਦੀ ਹੋਣੀ ਮੈਨੂੰ ਲੱਗਾ।
ਚੋਣ ਤਾਂ ਸਰਾਈ ਦੇ।
ਤੇ ਇਹ ਕਿੰਨੇ ਦੀ ਕੱਢਾਂਗੇ ਸੱਪ ਅੱਜ ਵੇਖੀ ਜਾਊ।
ਇਹ ਪਚਾਸੀ ਹਜ਼ਾਰ ਦੀ ਕੁਲਦੀਪ ਸਿੰਘ ਦੇ ਦੀ ਪੱਕੀ।
ਪੱਕੀ ਗੱਲ ਹੈ, ਵੇਖ ਲਾ ਹੁਣ
ਮੈਂ ਨਾ ਆਪਾਂ ਤਾਂ ਦੂਜੀ ਗੱਲ ਕਰਨੀ ਨਹੀਂ।
ਵੀਡੀਓ 'ਚ ਕਿਹਾ ਤੂੰ ਪਚਾਸੀ ਦੀ।
ਹਾਂ, ਪਚਾਸੀ ਦੀ ਮੈਂ ਕਿੰਨੇ ਦੀ ਭਲਾ ਮੈਂ
ਮੈਂ ਮੈਂ ਦਾ ਤਾਂ ਕੋਈ ਊੜਾ ਬੰਨਾ ਹੀ ਨਹੀਂ ਹੈ
ਹੈਂ ਮੈਂ ਮੈਂ ਤਾਂ ਮੈਨੂੰ ਵੀ ਆਂਦੀ ਆ ਵੀ ਤੋਕੜੀ ਡੇਢ ਦੀ ਵੇਚ।
ਹਨਾ।
ਮੈਂ ਕਿਹਾ ਨਹੀਂ, ਮੈਂ ਤੇਰਾ ਮੈਂ ਹੱਕ ਖਾਂਦਾ ਨਾ ਨੱਕ ਨਹੀਂ ਕਦੀ ਖਾਦਾ।
ਵਾਕਿਆ ਵੀ ਜਾਇਜ਼ ਲਈ ਤੇ ਜਾਇਜ਼ ਦੇਣੀ ਆ ਪਚਾਸੀ ਹਜ਼ਾਰ ਦੀ।
ਜਾਇਜ਼ ਲਈ ਤੇ ਜਾਇਜ਼ ਹੀ ਦੇਣੀ। ਪਚਾਸੀ ਹਜ਼ਾਰ ਦੀ ਸਾਰੀ।
ਤੇ ਭਾਊ ਜੇ ਆਈਡੀਆ ਲਾ ਲਈਏ, ਚੱਲ ਆਪਾਂ ਉਹ ਗੱਲ ਲਈ ਤਾਂ ਵੈਸੇ ਜਾਣਾ ਨਹੀਂ, ਜਾਣਾ ਬਣਦਾ ਨਹੀਂ ਆਪਣਾ।
ਹਾਂ,
ਵੈਸੇ ਅਸੀਂ ਸੱਜਣੋ ਆਪਣੇ ਭਰੱਪੇ ਤੌਰ ਤੇ ਗੱਲ ਕਰਦੇ ਹਾਂ ਆਪਣੇ ਭੈਣਾਂ ਭਰਾਵਾਂ ਨਾਲ ਸਾਂਝੀ। ਤੇ ਮੇਰੇ ਹਿਸਾਬ ਨਾਲ ਤਾਂ ਭਾਊ ਵਜਨ ਬਹੁਤ ਹੋਊਗਾ ਇਹਦਾ ਹਨਾ।
ਵਜਨ ਹੋਊ ਕੇ
ਕਰਮਾਂ ਵਾਲੀ ਕਿਹੜੇ ਘਰੇ ਜਾਣੀ ਆ, ਮੈਂ ਹੋ ਸਕਦਾ ਕੋਈ ਸ਼ੱਕ ਨਹੀਂ ਪਝੱਤਰ ਦੀ ਤਾਂ ਹੋਊ ਨਾ ਹਨਾ।
ਇਹ ਅੱਸੀ ਦੀ ਤਾਂ ਉਤਰਾ ਨਹੀਂ ਆ। ਆਹ ਉਤਰਾ ਨਹੀਂ ਹੋਊ ਨਾ। ਹਾਂ,
ਚੱਲ ਅੱਸੀ ਦੇ ਵੀ ਪਹਾੜੇ ਛੱਡ, ਤੇ ਆਪਾਂ ਚੈੱਕ ਪਾਸ ਕਰਾ ਕੇ ਤਿੰਨਾਂ ਮਹੀਨਿਆਂ ਦੀ ਅੱਠ ਕਿਲੋ ਦੁੱਧ ਸੱਤ ਤੇ ਦੇਣ ਲੱਗੇ ਪਚਾਸੀ ਹਜ਼ਾਰ ਚ।
ਪਝੱਤਰ ਦੀ ਤਾਂ ਹੈਗੀ ਆ। ਪਚਾਸੀ ਹਜ਼ਾਰ ਦੀ, ਢਾਈ ਲੱਖ ਦੀ ਮੈਂ ਕੁਲਦੀਪ ਸਿੰਘ ਜੋ ਚੌਵੀ ਕਿਲੋ ਦੁੱਧ ਚਵਾਇਆ
ਮੇਲਾ ਲੁੱਟਣ ਵਾਲੀ ਗੱਲ ਕਰਤੀ ਆਪਾਂ ਤਾਂ ਜਮਾਂ ਹੀ। ਵਾਕਿਆ ਯਾਰ ਕੋਈ ਸ਼ੱਕ ਨਹੀਂ ਹੈਗੀ ਵੀ ਆ, ਤੇ ਲਿਆਇਆ ਵੀ ਹੋਊ ਜਿਹੜਾ ਲਿਆਇਆ ਹੋਇਆ ਹਨਾ।
ਹੈ। ਹਾਂ, ਲਿਆਇਆ ਉਹਦੇ ਉਹ ਤਾਂ ਮੇਰਾ ਬੰਦਾ ਖਾਸ ਕਰਕੇ ਮੈਨੂੰ ਉਹਨੇ ਮੈਂ ਦਿੱਤੀ ਹੈ ਕੁਲਦੀਪ ਸਿੰਘ।
ਠੀਕ ਆ,
ਆਪਣਾ ਬੜਾ ਭੈਣਾਂ ਭਰਾਵਾਂ ਨਾਲ ਪ੍ਰੇਮ ਆ।
ਹਾਂ ਹੋਣਾ ਵੀ ਚਾਹੀਦਾ।
ਹਾਂ।
ਤੇ ਲਓ ਵੀ ਸੱਜਣੋ, ਇਹ ਇਸ ਵੇਲੇ ਜਿਹੜੇ ਐਨੀਮਲ ਭਾਊ ਸੁਖਦੇਵ ਵਲਟੋਹੇ ਵਾਲੇ ਕੋਲੇ ਹਾਜ਼ਰ ਵਿਕਰੀ ਵਾਲੇ, ਤੇ ਕੱਲੇ ਕੱਲੇ ਦੀ ਆਪਾਂ ਡਿਟੇਲ ਲਈ ਆ, ਕੱਲਾ ਕੱਲਾ ਤੁਹਾਨੂੰ ਮੈਂ ਐਨ ਆਪਦੇ ਵੱਲੋਂ ਹਰ ਪੱਖ ਤੋਂ ਵਿਖਾਉਣ ਦੀ ਕੋਸ਼ਿਸ਼ ਕੀਤੀ ਆ। ਬਾਕੀ ਫਿਰ ਵੀ ਜੇ ਕੋਈ ਕਮੀ ਪੇਸ਼ੀ ਰਹਿ ਗਈ ਤਾਂ ਖਿਮਾ ਦੇ ਇਜਾਜ਼ਤ।
ਫਤਿਹ ਆ ਤੁਹਾਡੇ ਨਾਲ ਅਰਜ਼ ਸਾਂਝੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪਰਮਾਤਮਾ ਸਾਰੇ ਭੈਣਾਂ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ। ਤੁਹਾਡੇ ਪਿਆਰ ਸਦਕਾ ਹੀ ਸੱਜਣੋ ਇਹਨਾਂ ਰਾਹਾਂ ਤੇ ਤੁਰੇ ਹੋਏ ਆ, ਤੁਹਾਡੇ ਦਿਲੋਂ ਰਿਣੀ ਆ। ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਸਾਰੇ ਭੈਣਾਂ ਭਰਾ ਟੌਪ ਦੇ ਕਮੈਂਟ ਕਰਿਓ, ਤੇ ਜਿਹੜੇ ਮਾੜੇ ਕਰਦੇ ਉਹ ਹੋਰ ਦੋ ਚਾਰ ਵੀ ਕਰਿਓ। ਤੁਹਾਡਾ ਉਦੋਂ ਵੀ ਵੱਧ ਧੰਨਵਾਦ।
ਕੁਲਦੀਪ ਸਿੰਘ, ਇਹ ਮਾਲ ਜਿਹੜਾ ਨਾ ਲੈਣਾ ਬੜਾ ਔਖਾ, ਮੂੰਹੋਂ ਬੋਲਣਾ ਸੌਖਾ।
ਹਾਂਜੀ, ਹਾਂ, ਇਹ ਰਜਾਈਆਂ 'ਚ ਬਹਿ ਕੇ ਜਿਹੜਾ ਕਹਿ ਦੇਣਾ ਨਾ ਵੀ ਭਕਾਈ ਕਰੀ ਜਾਂਦੇ ਆ, ਤੇ ਪਰ ਉਹ ਉਹ ਬੰਦਿਆਂ ਦਾ ਵੀ ਧੰਨਵਾਦ, ਕੋਈ ਗੱਲ ਨਹੀਂ।
ਹਾਂ, ਆ ਰਜਾਈਆਂ 'ਚ ਪੈ ਗਏ ਆ। ਇੱਕ ਇਕੱਲੇ ਬੰਦੇ ਨੇ ਮਾਲ ਲੈਣਾ ਵੇਚਣਾ
ਭਾਊ ਜਿਹੜਾ ਸਮਾਂ ਕੱਢਦਾ ਨਾ ਪਤਾ ਉਹਨੂੰ ਹੁੰਦਾ, ਰਾਤਾਂ ਨੂੰ ਸੁੱਤਾ ਨਹੀਂ ਜਾਂਦਾ, ਠੀਕ ਆ ਨਾ, ਘਰ ਦਾ ਕੰਮ ਕਰਨਾ, ਫੇਰ ਕੋਈ ਸੂਣ ਵਾਲੀ ਗੱਭਣ ਮੈਂ ਤਿਆਰ ਖੜੀ ਆ, ਰਾਤ ਨੂੰ ਅੱਠ ਅੱਠ ਵੇਖਣੀ, ਰੁਪਈਏ ਲੱਗੇ ਹੁੰਦੇ ਆ ਜੇਬ ਚੋਂ ਤੇ ਨੀਂਦ ਨਹੀਂ ਆਉਂਦੀ ਸੱਜਣੋ।
ਪਤਾ ਉਹਨੂੰ ਹੁੰਦਾ, ਘਰ ਦਾ ਵੀ ਕੰਮ ਕਰਨਾ ਨਾਲ। ਆ ਉਹ ਠੱਠ ਆਹ ਤੇ ਲੋਕੀ ਪਤਾ ਕੀ ਕਹਿੰਦੇ ਆ, ਯਾਰ ਇਹਨੇ ਫਲਾਨੀ ਮੈਂ ਦਾ ਮੁੱਲ ਗਲਤ ਕੀਤਾ, ਯਾਰ ਪਿੱਛੋਂ ਇਹੋ ਜਿਹੀ ਕੱਟੀ ਲੈਣੀ ਕਿਤੇ ਸੌਖੀ ਕੁਲਦੀਪ ਸਿੰਘ ਹੈ।
ਹਾਂ, ਕੋਈ ਸ਼ੱਕ ਨਹੀਂ। ਤੇ ਫੇਰ ਇੱਕ ਹੋਰ ਆ, ਆਪਾਂ ਭੈਣਾਂ ਭਰਾਵਾਂ ਨਾਲ ਹੋਰ ਵੀ ਇੱਕ ਗੱਲ ਕਰਦੇ ਆ।
ਹਾਂ
ਆਪਾਂ ਆਹ ਝੋਟੀ ਲਈ ਜ਼ਿਕਰ ਕਰਦੇ ਆ ਇੱਕ, ਅਗਲੇ ਦੇ ਘਰੇ ਆਪਾਂ ਦਸ ਕਿਲੋ ਦੁੱਧ ਚੋ ਕੇ ਲਈ, ਆਪਣੇ ਅੱਠ ਨਿਕਲਿਆ, ਆਪਾਂ ਕਦੇ ਲਾਮਾ ਦੇ ਨਹੀਂ ਗਏ, ਲਾਮਾ ਨਹੀਂ ਨਾ।
ਹਾਂ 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 ਨਾ ਲਾਮਾ ਤਾਂ ਦੇਣਾ ਹੀ ਨਹੀਂ ਤੇ ਨਾ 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 ਲਾਮਾ।
ਤੇ ਜੇ ਜੇ ਜਾ ਕੇ ਇਹ ਅਗਲੇ ਦੇ ਘਰੇ ਦੁੱਧ ਤੇਰਾਂ ਕੱਢ ਗਈ, ਆਪਾਂ ਦਸ ਵੀਡੀਓ 'ਚ ਦੱਸਿਆ, ਤੇ ਤੇਰਾਂ ਵਾਲੇ ਨੇ ਸਾਨੂੰ ਫੋਨ ਲਾ ਕੇ ਕਦੇ ਨਹੀਂ ਕਿਹਾ ਵੀ ਬਾਈ ਤੇਰੀ ਝੋਟੀ ਬਹੁਤ ਖਰੀ।
ਆ ਇੱਕ ਬੰਦੇ ਕਿਹਾ ਜੀ ਆਪਾਂ ਨੂੰ, ਜੇ ਜਿਹੜੀ ਬੂਰੀ ਮੈਂ ਨਹੀਂ ਆਪਾਂ ਦਿੱਤੀ, ਬੂਰੀ ਮੈਂ ਵਾਲੇ ਨੇ ਕਿਹਾ, ਉਹਦਾ ਧੰਨਵਾਦ।
ਹਾਂ, ਇੱਕ ਤੇ ਸੌ ਚੋਂ ਇੱਕ ਚੰਗਾ। ਹਾਂ,
ਉਹਨੇ ਆਖਿਆ ਨੇ ਆਖਿਆ ਭਾਈ ਜੋ ਆਖਿਆ ਸੌ ਤੋਂ ਵੀ ਵੱਧ ਨਿਕਲਿਆ।
ਚਲੋ ਉਹਦਾ ਜ਼ਿਕਰ ਕਰਦੇ ਆਪਾਂ ਵੀ ਧੰਨਵਾਦ ਉਹ ਸੱਜਣ ਦਾ ਵੀ।
ਆ ਧੰਨਵਾਦ ਉਸ ਬੰਦੇ ਦਾ।
ਤੇ ਪਰ ਮੈਂ ਬਹੁਤ ਵੇਖਿਆ, ਅਸੀਂ ਵੀ ਮਾਲ ਸੱਜਣੋਂ ਵੇਚਦੇ ਆ, ਪਰ ਹਾਂਜੀ
ਆਨਲਾਈਨ ਮੈਂ ਖੜੀ ਉਹਨੇ ਕੁਲਦੀਪ ਸਿੰਘ, ਆਨਲਾਈਨ ਮੈਂ ਖੜੀ ਉਹਨੇ ਚੋਈ ਵੀ ਨਹੀਂ, ਹੱਥ ਵੀ ਨਹੀਂ ਲਾਇਆ, ਫੇਰ ਵੀ ਬੰਦੇ ਗਰੰਟੀ ਦਿੱਤੀ।
ਹੱਥ ਵੀ ਨਹੀਂ ਲਾਇਆ। ਮਹਾਰਾਜ ਨੇ ਕਿਰਪਾ ਕੀਤੀ, ਇੱਜ਼ਤ ਬਣਾਈ ਆਪਣੀ, ਉਹ ਜਿਉਂਦੀ ਰਵੇ ਕਰਮਾਂ ਵਾਲੀ।
ਆਈ ਤੇ ਬਣਾਈ ਮਹਾਰਾਜ ਆ।
ਇਹ ਸੱਜਣੋ ਮੈਂ ਇਸੇ ਕਰਕੇ ਕਹਿੰਦਾ ਹੁੰਦਾ, ਵਗਦਾ ਸਮੁੰਦਰ ਆ, ਕਿੱਲਾ ਬਦਲ ਜਾਂਦਾ ਤੇ ਪਸ਼ੂ ਦੇ ਨਾਲ ਜਿਹੜੀ ਤਕਦੀਰ ਆ ਉਹ ਆਪਣੇ ਕਿੱਲੇ ਦੀ ਬਣ ਜਾਂਦੀ ਆ, ਤੇ ਫਿਰ ਉਸ ਹਿਸਾਬ ਨਾਲ ਹੀ ਸੇਵਾ ਤੇ ਲਾ ਲਓ, ਤੁਹਾਡੇ ਕਰਮਾਂ ਦਾ ਲਾ ਲਓ, ਦੁੱਧ ਪੁੱਤ, ਜਿਵੇਂ ਸਿਆਣਿਆਂ ਦੀਆਂ ਕਹਾਵਤਾਂ ਬਣੀਆਂ ਨਾ, ਇਹ ਲੱਖ ਰੁਪਈਏ ਦੀਆਂ ਗੱਲਾਂ, ਇਹ ਕਰਮਾਂ ਦਾ ਹੁੰਦਾ। ਥੋੜਾ ਜਿਹਾ ਮੇਰੇ ਭੈਣਾਂ ਭਰਾ ਜੇਰਾ ਰੱਖਿਆ ਕਰੋ। ਪਸ਼ੂ ਆ, ਆਏ ਪਸ਼ੂ ਨੇ ਦਾਣਾ ਬਦਲ ਗਿਆ, ਪਾਣੀ ਬਦਲ ਗਿਆ, ਉੱਨੀ ਇੱਕੀ ਦੁੱਧ ਘੱਟ ਵੱਧ ਹੁੰਦਾ ਰਹਿੰਦਾ ਸੱਜਣੋ। ਤੇ ਬਾਕੀ ਤੁਸੀਂ ਤਸੱਲੀ ਇੱਥੇ ਕਰ ਲਿਆ ਕਰੋ। ਤੁਹਾਡਾ ਧੰਨਵਾਦ। ਜੇ ਕੋਈ ਵੱਧ ਘੱਟ ਕਿਹਾ ਗਿਆ, ਕਿਸੇ ਦੇ ਖਿਲਾਫ ਬੋਲਿਆ ਗਿਆ, ਫੇਰ ਵੀ ਖਿਮਾ ਦੇ ਇਜਾਜ਼ਤ। ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ, ਜਿਉਂਦੇ ਵਸਦੇ।